ਜੀ ਸਰ।
ਅ, ਬਠਿੰਡਾ ਪੁਲਿਸ ਇਸ ਨਵੇਂ ਸਾਲ ਦੇ ਵਿੱਚ ਛੱਬੀ ਜਨਵਰੀ ਤੋਂ ਪਹਿਲਾਂ ਇੱਕੀ ਜਨਵਰੀ ਨੂੰ ਅਸੀਂ ਜਿਹੜਾ ਇੱਥੋਂ ਦਾ ਸ- ਹੈ ਖੇਡ ਸਟੇਡੀਅਮ, ਉਹਦੇ ਵਿੱਚ ਇੱਕ ਅਵੇਅਰਨੈਸ ਡਰਾਈਵ ਦੇ ਤੌਰ ਤੇ anti drugs and anti China door, stop use of China door, stop use of drugs, ਇਹਦੇ ਤੇ ਅਸੀਂ ਇੱਕ ਸੈਮੀਨਾਰ ਕਰਾ ਰਹੇ ਹਾਂ। ਲੋਕਲ ਸਿਵਲ ਐਡਮਿਨਿਸਟ੍ਰੇਸ਼ਨ ਦਾ ਵੀ ਸਹਿਯੋਗ ਸਾਡੇ ਨਾਲ ਆ ਔਰ ਉਹਦੇ ਵਿੱਚ ਅਸੀਂ ਕਾਈਟ ਫਲਾਈਂਗ ਕੰਪੀਟੀਸ਼ਨ ਕਰਾਇਆ ਜਾ ਰਿਹਾ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਸਾਡੀਆਂ ਇੰਡੀਅਨ ਮੇਡ, ਮਤਲਬ ਲੋਕਲ ਮੇਡ ਜਿਹੜੀਆਂ ਡੋਰਾਂ ਨੇ, ਉਹ ਫ੍ਰੀ ਆਫ ਕਾਸਟ ਦੇਵਾਂਗੇ ਔਰ ਜਿਹੜੀਆਂ ਪਤੰਗਾਂ ਨੇ ਉਹ ਵੀ ਫ੍ਰੀ ਆਫ ਕਾਸਟ ਜਿਹੜੇ ਪਾਰਟਿਸਪੈਂਟਸ ਹੈਗੇ ਉਹਨਾਂ ਨੂੰ ਡਿਸਟ੍ਰੀਬਿਊਟ ਕੀਤੀਆਂ ਜਾਣਗੀਆਂ। ਔਰ ਇਹਨਾਂ ਸਾਰੀਆਂ ਪਤੰਗਾਂ ਦੇ ਉੱਤੇ ਜਿਹੜਾ ਹੈਗਾ ਐਂਟੀ ਡਰੱਗ ਸਲੋਗਨਸ ਲਿਖੇ ਹੋਣਗੇ, ਤਾਂ ਕਿ ਜਿੱਥੇ ਵੀ ਉਹ ਪਤੰਗ ਜਿਹਦੇ ਵੀ ਹੱਥ ਲੱਗੇ, ਉਹਦੇ ਤੱਕ ਇੱਕ ਮੈਸੇਜ ਜਿਹੜਾ ਪਹੁੰਚ ਸਕੇ। ਔਰ ਇਸ ਪਤੰਗਬਾਜ਼ੀ ਦੇ ਵਿੱਚ ਅਸੀਂ ਦੋ ਗਰੁੱਪ ਰੱਖੇ ਨੇ। ਜੂਨੀਅਰ ਗਰੁੱਪ ਦਾ ਜਿਹੜਾ ਕੰਪੀਟੀਸ਼ਨ ਉਹ ਵੀਹ ਸਾਲ ਤੋਂ ਥੱਲੇ ਦੇ ਨੌਜਵਾਨਾਂ ਵਾਸਤੇ ਹੈ ਔਰ ਜਿਹੜਾ ਸੀਨੀਅਰਸ ਵਾਸਤੇ ਹੈਗਾ ਉਹ ਵੀਹ ਸਾਲ ਤੋਂ ਉੱਪਰ ਦਾ ਗਰੁੱਪ ਬਣਾਇਆ ਗਿਆ। ਸੋ ਇਹਦੇ ਨਾਲ ਬਠਿੰਡਾ ਪੁਲਿਸ ਦਾ ਸਾਡਾ ਇੱਕੋ ਹੀ ਜੋ ਸਾਡੇ ਸੀਐਮ ਸਰਦਾਰ ਭਗਵੰਤ ਮਾਨ ਜੀ, ਸਾਡੇ ਡੀਜੀਪੀ ਗੌਰਵ ਯਾਦਵ ਸਾਹਿਬ ਔਰ ਇਹਨਾਂ ਦੀ ਜਿਹੜੇ ਦਿਸ਼ਾ ਨਿਰਦੇਸ਼ ਆ ਜਾਂ ਇਹਨਾਂ ਦੀ ਜਿਹੜੀ ਸੋਚ ਆ, ਪੰਜਾਬ ਸਰਕਾਰ ਹਮੇਸ਼ਾ ਹੀ ਪਹਿਲ ਕਦਮੀਆਂ ਕਰਦੇ ਰਹੇ ਆ ਔਰ ਐਂਟੀ ਡਰੱਗਸ ਦੇ ਉੱਤੇ ਕਾਫੀ ਜ਼ਿਆਦਾ ਲੜਾਈ ਜਿਹੜੀ ਆ ਪੰਜਾਬ ਪੁਲਿਸ ਨੇ ਪਿਛਲੇ ਦਿਨਾਂ 'ਚ ਲੜੀ ਆ ਤੇ ਅੱਗੇ ਵੀ ਇਹ ਪੰਜਾਬ ਪੁਲਿਸ ਇਸ ਚੀਜ਼ ਨੂੰ ਕੈਰੀ ਕਰ ਰਹੀ ਆ। ਔਰ ਉਸੇ ਤਰ੍ਹਾਂ ਹੀ ਬਠਿੰਡਾ ਪੁਲਿਸ ਵੀ ਪੂਰੀ ਤਤਪਰਤਾ ਦੇ ਨਾਲ ਇਹ ਜਿਹੜਾ ਡਰੱਗਸ ਦੀ ਅਲਾਮਤ ਆ ਉਹਨੂੰ ਖਤਮ ਕਰਨ 'ਚ ਲੱਗੀ ਹੋਈ ਆ ਔਰ ਇਹਦੇ ਵਾਸਤੇ ਸਮਗਲਰਾਂ ਦੀ ਲਗਾਤਾਰ ਜਿਹੜਾ ਹੈਗਾ ਵਾ ਉਹਨਾਂ ਨੂੰ ਟਾਈਟ ਕੀਤਾ ਜਾ ਰਿਹਾ ਔਰ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਧੱਕਿਆ ਜਾ ਰਿਹਾ ਔਰ ਅੱਗੇ ਵੀ ਅਸੀਂ ਤਤਪਰਤਾ ਦੇ ਨਾਲ ਇਹ ਕੰਮ ਕਰਦੇ ਰਹਾਂਗੇ।
ਚਾਈਨਾ ਡੋਰ ਦੇ ਮਾਮਲੇ ਵਿੱਚ?
ਚਾਈਨਾ ਡੋਰ ਵੇਖੋ, ਇਹੋ ਹੀ ਹੈ। ਚਾਈਨਾ ਡੋਰ ਤੁਹਾਨੂੰ ਸਾਰਿਆਂ ਨੂੰ ਸਾਨੂੰ ਪਤਾ ਹੀ ਹੈ ਕਿ ਚਾਈਨਾ ਡੋਰ ਦੇ ਨੁਕਸਾਨ ਹੀ ਨੁਕਸਾਨ ਆ, ਫਾਇਦਾ ਕੋਈ ਨਹੀਂ ਹੈਗਾ। ਔਰ ਜਿਹੜਾ ਮੈਂ ਇਹ ਸਮਝਦਾ, ਜਿਹੜਾ ਪਤੰਗਬਾਜ਼ੀ ਹੈਗੀ ਆ, ਇਹ ਇੱਕ ਬੜਾ ਇਹ ਹੁਨਰ ਦਾ ਕੰਮ ਆ, ਇੱਕ ਤਰ੍ਹਾਂ ਦੀ ਇਹ ਵੀ ਇੱਕ ਖੇਡ ਆ ਜਿਹਦੇ ਵਿੱਚ ਤੁਹਾਡੀ ਮੁਹਾਰਤ ਹੁੰਦੀ ਆ, ਤੁਸੀਂ ਕਿੱਦਾਂ ਕਿਸੇ ਨੂੰ ਪਤੰਗਬਾਜ਼ੀ 'ਚ ਹਰਾਉਂਦੇ ਜੇ ਜਾਂ ਤੁਸੀਂ ਕਿੱਦਾਂ ਕਿਸੇ ਦੀ ਪਤੰਗ ਪਤੰਗ ਜਿਹੜੀ ਕੱਟਦੇ ਹੋ, ਆਪਦੀ ਚੀਜ਼ ਨੂੰ ਬਚਾਉਂਦੇ ਜੇ। ਇਸੇ ਤਰ੍ਹਾਂ ਹੀ ਬਾਕੀ ਗੇਮਸ ਜਿਵੇਂ ਹੁੰਦੀਆਂ, ਆਪਾਂ ਗੋਲ ਹੋਣ ਤੋਂ ਹਾਕੀ 'ਚ ਵੀ ਬਚਾਉਂਦੇ ਆ, ਫੁੱਟਬਾਲ 'ਚ ਵੀ ਬਚਾਉਂਦੇ ਆ। ਸੋ ਜਦੋਂ ਤੁਸੀਂ ਚਾਈਨਾ ਡੋਰ ਯੂਜ਼ ਕਰਦੇ ਹੋ, ਉਹਦੇ ਵਿੱਚ ਕੋਈ ਹੁਨਰ ਵਾਲੀ ਗੱਲ ਨਹੀਂ ਰਹਿ ਜਾਂਦੀ, ਉਹਦੇ 'ਚ ਕੋਈ ਕੰਪੀਟੀਸ਼ਨ ਨਹੀਂ ਰਹਿ ਜਾਂਦਾ। ਉਹ ਤਾਂ ਫਿਰ ਉਹ ਹੋ ਗਿਆ ਨਾ, ਫਿਰ ਤਾਂ ਡੋਰਾਂ ਦਾ ਕੰਪੀਟੀਸ਼ਨ ਆ, ਤੁਹਾਡਾ ਹੁਨਰ ਕੋਈ ਨਹੀਂ। ਸੋ ਬੇਨਤੀ ਇਹੋ ਹੀ ਆ ਸਾਰਿਆਂ ਨੂੰ, ਸਲਾਹ ਇਹੋ ਹੀ ਆ, ਐਡਵਾਈਸ ਇਹੋ ਹੀ ਆ ਸਾਰੇ ਪਬਲਿਕ ਨੂੰ, ਯੂਥ ਨੂੰ ਵੀ ਆਪਾਂ ਨੂੰ ਆਪ ਹੀ ਇਹਨੂੰ ਛੱਡ ਦੇਣਾ ਚਾਹੀਦਾ। ਇਹਦੇ ਨਾਲ ਬਹੁਤ ਨੁਕਸਾਨ ਹੁੰਦਾ, ਪੰਛੀਆਂ ਦਾ ਨੁਕਸਾਨ ਹੁੰਦਾ। ਜਦੋਂ ਇਹ ਕੱਟ ਕੇ ਜਦੋਂ ਇਹ ਟੰਗੀਆਂ ਜਾਂਦੀਆਂ ਨੇ ਡੋਰਾਂ ਵਗੈਰਾ ਦਰਖਤਾਂ ਦੇ ਉੱਤੇ, ਇਹ ਭੋਲੇ ਭਾਲੇ ਪੰਛੀ ਵਿੱਚ ਫਸ ਜਾਂਦੇ ਆ, ਵਿਚਾਰਿਆਂ ਦੇ ਖੰਭ ਟੁੱਟ ਜਾਂਦੇ, ਪੈਰ ਕੱਟੇ ਜਾਂਦੇ ਆ। ਇਸੇ ਤਰ੍ਹਾਂ ਹੀ ਜਿਹੜੇ ਟੂ ਵੀਲਰਸ ਤੇ ਜਾਣ ਵਾਲੇ ਸਾਡੇ ਭੈਣ ਭਰਾ ਨੇ, ਉਹਨਾਂ ਦੇ ਕਿਸੇ ਦੇ ਗਲ 'ਚ ਫਸ ਗਈ, ਕਿਸੇ ਦੇ ਨੱਕ ਤੇ ਫਸ ਗਈ, ਕੰਨ 'ਚ ਫਸ ਗਈ। ਸੋ ਅਸੀਂ ਆਪਣੇ ਸ਼ੌਕ ਵਾਸਤੇ ਲੋਕਾਂ ਦਾ ਜਾਂ ਜਾਨਵਰਾਂ ਦਾ ਨੁਕਸਾਨ ਨਹੀਂ ਕਰ ਸਕਦੇ ਔਰ ਇਹ ਬੜੀ ਮਾੜੀ ਗੱਲ।
ਐਸਐਸਪੀ ਸਾਹਿਬ ਐਸਐਸਪੀ ਸਾਹਿਬ, ਜਿਹੜੇ ਵੇਚਦੇ ਨੇ ਲੋਕ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ, ਅਸੀਂ ਇਸ ਪਾਸੇ ਪੂਰੀ ਹਦਾਇਤਾਂ ਕੀਤੀਆਂ ਹੋਈਆਂ ਡਾਊਨ ਦੀ ਲਾਈਨ। ਤੁਹਾਡੇ ਮਾਧਿਅਮ ਮਾਧਿਅਮ ਤੋਂ ਵੀ ਮੈਂ ਇਹੋ ਹੀ ਸਾਰਿਆਂ ਨੂੰ ਇਹੋ ਹੀ ਡਾਇਰੈਕਸ਼ਨ ਆ ਸਾਡੀ ਸਾਰੀ ਪੁਲਿਸ ਨੂੰ ਵੀ, ਔਰ ਤੁਹਾਡੇ ਮਾਧਿਅਮ ਤੋਂ ਵੀ ਮੈਂ ਸਾਰਿਆਂ ਨੂੰ ਦੁਬਾਰਾ ਇਹ ਅਪੀਲ ਕਰਦਾ ਵੀ ਇਸ ਕੰਮ 'ਚ ਨਾ ਪਾਓ। ਜੇ ਸਾਨੂੰ ਜਿੱਥੇ ਵੀ ਸਾਨੂੰ ਪਤਾ ਲੱਗ ਗਿਆ, ਅਸੀਂ ਰੂਟੀਨ 'ਚ ਸਾਰੇ ਐਸਐਚਓਸ ਨੂੰ, ਇੰਚਾਰਜਸ ਨੂੰ, ਸਾਡੀਆਂ ਸੀਆਈਏਸ ਨੂੰ ਕਹਿ ਰੱਖਿਆ ਵੀ ਇਹਨਾਂ ਦੀਆਂ ਤੁਸੀਂ ਜਿੱਥੇ ਜਿੱਥੇ ਵੀ ਪਤੰਗਾਂ ਵਾਲੀਆਂ, ਡੋਰਾਂ ਵਾਲੀਆਂ ਦੁਕਾਨਾਂ, ਉੱਥੇ ਜਾ ਕੇ ਚੈਕਿੰਗ ਸਰਪ੍ਰਾਈਜ਼ ਕਰੋ। ਜਿੱਥੇ ਪਤਾ ਲੱਗਦਾ ਵਾ, ਉਹਨਾਂ ਦੇ ਖਿਲਾਫ ਪਰਚੇ ਦਰਜ ਕਰਕੇ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਣ, ਜਿੱਥੇ ਜਿੱਥੇ ਵੀ ਚਾਈਨਾ ਡੋਰ ਕੋਈ ਵੇਚਦਾ।
ਇੱਕ ਸਰ, ਡੀਜੇ ਛੱਤਾਂ ਦੇ ਉੱਪਰ ਲਾ ਕੇ ਕਾਫੀ ਆਵਾਜ਼ ਕੀਤੀ ਜਾਂਦੀ ਹੈ, ਮਤਲਬ ਆਸ ਪੜੋਸ ਵੀ ਪਰੇਸ਼ਾਨ ਹੁੰਦੇ।
ਸੀ ਡੀਜੇ ਦਾ ਵੈਸੇ ਬੇਸਿਕਲੀ ਤਾਂ ਇੱਕ ਸੌ ਚੁਤਾਲੀ ਦੇ ਆਰਡਰ ਵੀ ਹੈਗੇ ਆ, ਔਰ ਇਹਦਾ ਜਦੋਂ ਵੀ ਕੋਈ ਜਦੋਂ ਲੋਹੜੀ ਦਾ ਤਿਉਹਾਰ ਹੁੰਦਾ ਜਾਂ ਬਸੰਤ ਪੰਚਮੀ ਹੁੰਦੀ ਆ, ਲੋਕ ਇਹੋ ਜਿਹੇ ਆਪਣੇ ਘਰਾਂ ਦੀਆਂ ਉੱਪਰ ਇਹ ਕਰ ਲੈਂਦੇ ਆ। ਬੇਸਿਕਲੀ ਤਾਂ ਇਹਦੀ ਚੰਗੀ ਗੱਲ ਇਹ ਆ ਵੀ ਜਿਹੜੇ ਬੰਦੇ ਨੇ ਵੀ ਇਹੋ ਜਿਹਾ ਕੋਈ ਇੰਜੋਇਮੈਂਟ ਕਰਨਾ, ਅਸੀਂ ਨਹੀਂ ਕਹਿੰਦੇ ਉਹ ਨਾ ਕਰੋ। ਤਿਉਹਾਰ ਆ, ਹਰ ਇੱਕ ਦਾ ਫਰਜ਼ ਬਣਦਾ ਆਪਦੀ ਫੈਮਿਲੀ ਦੇ ਵਿੱਚ ਇੰਜੋਏ ਕਰਨਾ, ਪਰ ਉਹਦੇ ਨਾਲ ਕਿਸੇ ਹੋਰ ਨੂੰ ਦੁੱਖ ਤਕਲੀਫ ਹੋਈ ਤਾਂ ਫਿਰ ਉਹ ਮਾੜੀ ਗੱਲ ਆ। ਜੇ ਇਹੋ ਜਿਹੀ ਕੋਈ ਨੋਟਿਸ 'ਚ ਸਾਨੂੰ ਕੰਪਲੇਂਟ ਕਰ ਦਿੰਦਾ ਕਿ ਕਿਸੇ ਦੇ ਇਹੋ ਜਿਹੀ ਇੰਜੋਇਮੈਂਟ ਦੇ ਨਾਲ ਕਿਸੇ ਹੋਰ ਦੀ ਪ੍ਰੋਬਲਮ ਹੁੰਦੀ ਆ ਜਾਂ ਕਿਸੇ ਹੋਰ ਨੂੰ ਦੁੱਖ ਤਕਲੀਫ ਹੁੰਦੀ ਆ, ਔਰ ਉਹਦੇ ਖਿਲਾਫ ਫਿਰ ਜਿਹੜੀ ਆ ਉਹ ਐਕਸ਼ਨ ਲਿਆ ਜਾਊਗਾ। ਆਪਣੇ ਤਿਉਹਾਰ ਨੂੰ ਜਿਹੜਾ ਹੈਗਾ, ਆਪਣੀਆਂ ਖੁਸ਼ੀਆਂ ਨੂੰ ਸਾਡੀਆਂ ਨੂੰ ਕੋਈ ਨਜ਼ਰ ਨਾ ਲੱਗੇ, ਇਸ ਕਰਕੇ ਆਪਦੇ ਦਾਇਰੇ 'ਚ ਰਹਿ ਕੇ ਹੀ ਜਿਹੜਾ ਹੈਗਾ ਉਹਨੂੰ ਇੰਜੋਏ ਕਰੋ।